ਹੈਲੋ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਿਮਰਨ ਕਿਚਨ ਐਂਡ ਵਲੌਗ ਤੇ। ਅੱਜ ਆਪਾਂ ਸਭ ਤੋਂ ਪਹਿਲਾਂ ਬਣਾਈ ਆ ਸਬਜ਼ੀ, ਤੇ ਸਬਜ਼ੀ ਜਿਹੜੀ ਆਪਾਂ ਮਟਰ ਪਨੀਰ ਦੀ ਬਣਾਈ ਤੇ ਕੁੱਕਰ ਦੇ ਵਿੱਚ ਬਣਾਈ। ਸਬਜ਼ੀ ਬੜੀ ਸਵਾਦ ਬਣੀ, ਬੜੀ ਹੀ ਵਧੀਆ ਬਣੀ। ਬੱਚੇ ਕਹਿੰਦੇ ਮੰਮੀ ਬਹੁਤ ਸਵਾਦ ਸਬਜ਼ੀ ਬਣੀ। ਮੈਂ ਕਿਹਾ ਚਲੋ ਸ਼ੁਕਰ ਹੈ ਵੀ ਰੱਬ ਦਾ, ਤੁਹਾਨੂੰ ਪਸੰਦ ਆ ਗਈ ਹੈ ਨਾ, ਤੇ ਮੇਰਾ ਕੀਤਾ ਕੰਮ ਨਾ ਸਫਲ ਹੋ ਗਿਆ। ਕਿਉਂਕਿ ਬੱਚਿਆਂ ਨੂੰ ਜੇ ਚੀਜ਼ ਪਸੰਦ ਆ ਜੇ ਨਾ, ਤੇ ਮਾਂ ਨੂੰ ਬੜੀ ਖੁਸ਼ੀ ਹੁੰਦੀ ਆ ਵੀ ਬੱਚਿਆਂ ਨੂੰ ਚਲੋ ਰੋਟੀ ਰੱਜ ਕੇ ਖਾਣਗੇ, ਕਿਉਂਕਿ ਵੈਸੇ ਬੱਚੇ ਮਟਰ ਖਾਂਦੇ ਨਹੀਂ ਆ, ਪਰ ਜਦੋਂ ਮੈਂ ਇਸ ਤਰੀਕੇ ਨਾਲ ਮਟਰ ਬਣਾਉਂਦੀ ਆ ਨਾ, ਤੇ ਮੇਰੇ ਬੱਚੇ ਬੜੇ ਪਸੰਦ ਕਰਦੇ ਆ। ਤੇ ਚਲੋ ਆਜੋ ਵਿਖਾਉਂਦੇ ਤੁਹਾਨੂੰ ਅੱਜ ਕੁਦਰਤ। ਇੱਧਰ ਫੇਰ ਆ ਗਈ ਬਿੱਲੀ। ਫੇਰ ਬਿੱਲੀ ਨੇ ਜਿਹੜਾ ਨਾ ਵੰਸ਼ ਨੇ ਬਿੱਲੀ ਵੇਖ ਲਈ, ਕਿਉਂਕਿ ਜਦੋਂ ਕਬੂਤਰ ਆਉਂਦੇ ਨਾ ਤੇ ਬਿੱਲੀ ਜਿਹੜੀ ਦਾਅ 'ਚ ਬੈਠੀ ਰਹਿੰਦੀ ਹੈ ਕਿ ਮੈਨੂੰ ਕੋਈ ਨਾ ਕੋਈ ਕਬੂਤਰ ਫੜੂਗੀ। ਅਸੀਂ ਵੀ ਪੂਰਾ ਧਿਆਨ ਰੱਖਦੇ ਹਾਂ ਕਿ ਕਿਤੇ ਕਬੂਤਰ ਲੈ ਨਾ ਜਾਵੇ, ਫਿਰ ਅਸੀਂ ਵੀ ਉਹਦਾ ਧਿਆਨ ਰੱਖਦੇ। ਤੇ ਬਿੱਲੀ ਦੇ ਨਾਲ ਦੋ ਆਏ ਬਲੂੰਗੜੇ ਵੰਸ਼ ਨੇ, ਤੇ ਸਾਰਾ ਦਿਨ ਅੱਜ ਉਹਨਾਂ ਦੀ ਵਲੌਗ ਉਹਨਾਂ 'ਤੇ ਸਾਰਾ ਬਣਿਆ। ਤੇ ਫਿਰ ਵੰਸ਼ ਨੇ ਸਾਰੀ ਵਾੜੀ ਦੇ ਵਿੱਚ ਕੀ ਤਿੱਤਲੀਆਂ, ਕੀ ਚਿੜੀਆਂ, ਜਿਹੜਾ ਜਿਹੜਾ ਜਾਨਵਰ ਆਵੇ ਉਹਦੀ ਉਹਦੀ ਵੀਡੀਓ ਬਣਾਵੇ, ਕਿਉਂਕਿ ਕਾਂ ਵੀ ਚਾਰ ਪੰਜ ਆਉਂਦੇ ਆ, ਫਿਰ ਸਾਡੇ ਇੱਲਾਂ ਵੀ ਆਉਂਦੀਆਂ ਵਾ, ਹੈ ਨਾ, ਚੀਲ ਜਿਹਨੂੰ ਬੋਲ ਦਿੰਦੇ ਆ ਇੱਲਾਂ। ਅਤੇ ਹੋਰ ਵੀ ਵੰਸ਼ ਬੜਾ ਕੁਛ ਕਹਿੰਦੇ ਸੀ, ਆਹ ਵੀ ਆਉਂਦਾ। ਵੈਸੇ ਤਾਂ ਤਿੰਨ ਤੋਤੇ ਆਉਂਦੇ ਆ ਅਮਰੂਦ ਖਾਣ ਵਾਸਤੇ, ਦੋ ਜਿਹੜੇ ਚਮਕੱਦੜ ਆਉਂਦੇ ਆ, ਰਾਤ ਨੂੰ ਅਮਰੂਦ ਖਾਂਦੇ ਆ, ਉੱਲੂ ਇੱਕ ਆਉਂਦਾ ਵਾ, ਇੰਨਾ ਕੁਛ ਹੁੰਦਾ ਨਾ ਸਾਡੇ ਇੰਨੀ ਕੁ ਜਗ੍ਹਾ ਦੇ ਵਿੱਚ। ਗਟਾਰਾਂ ਆਉਂਦੀਆਂ, ਮੈਨਾਂ ਆਉਂਦੀਆਂ, ਬੜੀਆਂ ਸੋਹਣੀਆਂ ਪਿਆਰੀਆਂ ਪਿਆਰੀਆਂ ਚਿੜੀਆਂ ਆਉਂਦੀਆਂ, ਫਿਰ ਘੁੱਗੀਆਂ ਆਉਂਦੀਆਂ ਵਾ, ਹੈ ਨਾ। ਬੜੇ ਜਾਨਵਰ ਜਿਹੜੇ ਸਾਡੇ ਇੱਥੇ ਲਾਗੇ ਬੰਨੇ ਜਿਹੜੇ ਸਾਡੇ ਨਾ ਆਉਂਦੇ ਆ ਅਤੇ ਉਹਨਾਂ ਇਸ ਚੱਲਦੇ ਅਸੀਂ ਨਾ ਦਾਣੇ ਪਾਉਂਦੇ ਹਾਂ ਕਿ ਦਾਣੇ ਪਾਓ ਅਤੇ ਫਿਰ ਉਹਨਾਂ ਨੇ ਕਿੰਨਾ ਕਿੱਥੋਂ ਖਾਣਾ, ਇੱਦਾਂ ਹੀ ਖਾਣਾ। ਕੁਛ ਪਾ ਦਿਓ ਅਤੇ ਕੋਈ ਵੀ ਚੀਜ਼ ਹੋਵੇ ਨਾ ਤਾਂ ਮੈਂ ਕੰਧ 'ਤੇ ਜਾ ਕੇ ਪਾ ਦੂੰਗੀ ਕਿ ਉਹ ਲੋਕ ਖਾ ਲੈਣਗੇ। ਉੱਧਰ ਵੀ ਦੋ ਤਿੰਨ ਬਲੂੰਗੜੇ ਜਿਹੇ ਤੁਰੇ ਫਿਰਦੇ ਸੀ, ਵੰਸ਼ ਉਹਨਾਂ ਵੱਲ ਬੜੇ ਗੌਰ ਨਾਲ ਵੇਖਣੇ ਬਣੇ ਵਿਚਕਾਰ ਜੇ ਬੂਟੇ ਦੇ ਆ। ਉਹਨਾਂ ਵੇਖਦੇ ਆ ਕਿ ਸਾਡੀ ਮੰਮੀ ਤਾਂ ਛਾਲ ਮਾਰ ਕੇ ਚੱਲ ਗਈ, ਅਸੀਂ ਕਿੱਦਾਂ ਮਾਰਨੀ ਛਾਲ। ਲਾਸਟ ਦੀ ਬਾਕੀ ਉਹਨਾਂ ਦੀ ਮਾਂ ਜਦੋਂ ਸ਼ਾਮਾਂ ਨੂੰ ਉੱਥੇ ਬੈਠੀ ਨਾ ਤਾਂ ਉਹਨਾਂ ਨੇ ਛਾਲ ਮਾਰ ਹੀ ਦਿੱਤੀ। ਇੱਕ ਨੇ ਤੇ ਮਾਂ ਨੂੰ ਵੇਖ ਕੇ ਬੜਾ ਹੌਸਲਾ ਜਿਹਾ ਕੱਢਿਆ ਕਿ ਚਲੋ ਮੈਂ ਛਾਲ ਮਾਰ ਦਿੰਦਾ ਵਾਂ, ਹੈ ਨਾ। ਦੂਸਰਾ ਜਿਹੜਾ ਸੀ ਉਹ ਡਰਪੋਕ ਸੀ, ਉਹ ਵੇਂਹਦਾ ਹੀ ਰਹਿ ਗਿਆ। ਅਤੇ ਉੱਧਰ ਫਿਰ ਅੱਜ ਜਿਹੜਾ ਵਾ ਨਾ ਹੋਰ ਵੀ ਬੜੇ ਕੰਮ ਕੀਤੇ। ਫਿਰ ਜਿਹੜੇ ਕੰਮ ਹੁੰਦੇ ਕੁਛ ਨਾ ਕੁਛ ਘਰ ਦੇ ਲੱਗੇ ਰਹਿੰਦੇ। ਇੱਧਰ ਵੰਸ਼ ਬੜਾ ਖੁਸ਼ ਹੋਇਆ। ਅੱਜ ਆਪਾਂ ਉਹਦੇ ਲਈ ਨਾ ਅੰਬ ਦਾ ਬੂਟਾ ਲਿਆਂਦਾ ਕਿ ਅੰਬ ਲਗਾਉਂਦੇ ਹਾਂ। ਅਤੇ ਪਹਿਲਾਂ ਵੀ ਬੜੇ ਬੂਟੇ ਲੱਗੇ ਹੋਏ ਆ, ਕੁਛ ਨਾ ਕੁਛ ਜਿਹੜਾ ਵਾ ਲਗਾ ਹੀ ਰੱਖੀਦਾ, ਚਲੋ ਜੇ ਕੋਈ ਫਲ ਹੋਵੇ ਤਾਂ ਨਿਆਣੇ ਖਾ ਹੀ ਲੈਂਦੇ ਆ। ਅਤੇ ਅੰਬ ਦਾ ਬੂਟਾ ਵੀ ਲਿਆਂਦਾ, ਉਹ ਅੰਬ ਦੇ ਬੂਟਾ ਵੀ ਬੜਾ ਚੰਗਾ। ਇੱਧਰ ਸਾਡਾ ਅਮਰੂਦ ਵੀ ਹੋ ਗਿਆ ਵਾ, ਉਹਨੂੰ ਬੜੀ ਖੁਸ਼ੀ ਆ ਕਿ ਇੱਕ ਹੋਰ ਅਮਰੂਦ ਲਾਵਾਂਗੇ। ਬਾਕੀ ਜਗ੍ਹਾ 'ਤੇ ਥੱਲੇ ਸਾਰੀ ਅੱਜ ਕੱਲ੍ਹ ਪੱਕੀ ਕਰ ਦਿੰਦੇ ਆ, ਲਾਉਣਾ ਕਿੱਥੇ, ਗਲੀ ਦੇ ਵਿੱਚ ਹੀ ਲਗਾਉਣਾ, ਹੋਰ ਕਿੱਥੇ ਲਗਾਉਣਾ ਵਾ। ਅਤੇ ਇੱਦਾਂ ਹੀ ਅੱਜ ਸਾਡਾ ਜਿਹੜਾ ਦਿਨ ਹੈ ਨਾ ਮਾਂ ਪੁੱਤਾਂ ਦਾ ਨਿਕਲਿਆ। ਕਦੀ ਅਸੀਂ ਚਿੜੀਆਂ ਵੇਖ ਲਏ, ਕਦੀ ਅਸੀਂ ਕਾਂ ਵੇਖ ਲਏ, ਕਬੂਤਰ ਵੇਖ ਲਏ। ਉੱਧਰ ਹੁਣ ਕਾਂ ਜਾਂਦੇ ਹੀ ਕਾਂ ਦਾ ਉਹਨੇ ਨਾ ਜਿਹੜਾ ਵੀਡੀਓ ਬਣਾ ਲਈ, ਕਾਂ ਆ ਗਿਆ। ਕਾਂ ਰੋਟੀ ਵੇਖ ਕੇ ਕਾਂ ਵੀ ਆ ਗਿਆ। ਕਾਂ ਵੈਸੇ ਨਾ ਬੜੇ ਹੁਸ਼ਿਆਰ ਆ, ਉਹ ਇੱਕ ਰੋਟੀ ਵੇਖ ਜਾਂਦਾ, ਫਿਰ ਉਹ ਦੋ ਤਿੰਨ ਜਣਿਆਂ ਨੂੰ ਦੱਸ ਕੇ ਆਉਂਦਾ ਵਾ। ਉੱਧਰ ਗਿਆ ਪਿੱਪਲ ਗਾਹ 'ਚ, ਉੱਧਰ ਗਿਆ, ਉੱਧਰ ਦੱਸ ਕੇ ਆਇਆ, ਫਿਰ ਉੱਧਰ ਬਿਲਡਿੰਗ ਵੱਲ ਗਿਆ, ਉੱਧਰ ਦੱਸ ਕੇ, ਤਿੰਨ ਕਾਂ ਫਿਰ ਇਕੱਠੇ ਇਕੱ ਹੋਏ। ਚਲੋ ਚੰਗੀ ਗੱਲ ਆ, ਇੱਕ ਦੂਜੇ ਨੂੰ ਦੱਸ ਦਿੰਦੇ ਆ ਕਿ ਬਈ ਆਪਣਾ ਰਾਤ ਦਾ ਜੁਗਾੜ ਹੋ ਗਿਆ ਵਾ, ਚਲੋ ਆ ਜਾਓ ਲੈ ਕੇ ਚੱਲੀਏ। ਅਤੇ ਇੱਧਰ ਵੰਸ਼ ਵਿਖਾਉਂਦੇ ਅੱਜ ਤੁਹਾਨੂੰ ਵੰਸ਼ ਕਿੰਨਾ ਖੁਸ਼।
ਹਾਏ, ਮੇਰਾ ਆਪਣਾ ਰਾਜਾ ਹੈ, ਮੇਰਾ ਕੁੱਟੂ ਮੁੱਟੂ। ਹਾਏ,
ਕਿੱਥੇ ਲਾਉਣਾ ਅੰਬ?
ਇਹ ਇਹ ਤੇ ਪਹਿਲਾਂ ਹੀ ਇੱਧਰ ਵਿਹੜੇ 'ਚ ਰੱਖਣਾ, ਇਹਨੂੰ ਰੋਜ਼ ਪਾਣੀ ਪਾਉਣਾ ਵਾ, ਠੀਕ ਆ? ਖਾਦ ਵੀ ਦੇਣੀ ਆ, ਜਿਹੜੀਆਂ ਸਬਜ਼ੀਆਂ ਸੁਬਜ਼ੀਆਂ ਖਾਣੀ ਨਾ, ਜੋ ਵੀ ਫਲ ਫੁੱਲ ਖਾਣੇ, ਉਹਦੇ ਸਾਰੇ ਛਿਲਕੇ ਅਸੀਂ ਇਹ 'ਚ ਪਾ ਕੇ ਨਾਲ ਪਾਣੀ ਪਾ ਦੇਣਾ, ਠੀਕ ਹੈ? ਚੇਤਾ ਰੱਖਿਓ।
ਹੂੰ।
ਤੇ ਇਹਦੇ ਨਾ ਥੋੜੇ ਪੱਤੇ ਪੁੱਤੇ ਸਾਫ਼ ਕਰੋ, ਬਹੁਤ ਮਿੱਟੀ ਹੈ ਇਹਨਾਂ 'ਚ।
ਕੋਈ ਗੱਲ ਨਹੀਂ।
ਹਾਂ, ਤੇ ਹੁਣ ਅਸੀਂ ਪਹਿਲਾਂ ਇਹਨੂੰ ਹੁਣ ਅਸੀਂ ਵਿਹੜੇ 'ਚ ਪਾਉਣਾ ਅਹ ਰੱਖਣਾ ਹਨਾ, ਫਿਰ ਜਦੋਂ ਮੀਂਹ ਪਿਆ ਅਸੀਂ ਇਹਨੂੰ ਚੁੱਕ ਕੇ ਇੱਧਰ ਕਰਨਾ, ਕਿਉਂਕਿ ਅਸੀਂ ਇਹਨੂੰ ਗਾਲਣਾ ਨਹੀਂ ਆ, ਠੀਕ ਹੈ?
ਹਾਂ।
ਗਲ ਨਾ ਜਾਵੇ ਕਿਤੇ। ਫਿਰ ਨਾ ਫਿਰ ਜਦੋਂ ਥੋੜਾ ਵੱਡਾ ਹੋ ਗਿਆ ਨਾ ਹੋਰ, ਫਿਰ ਇਹ ਆਪ ਅ, ਅ, ਜਿਹੜੀ ਸਾਡੀ ਗਲੀ ਨਹੀਂ ਆ, ਉਹ 'ਚ ਅਸੀਂ ਇਹਨੂੰ ਲਾ ਦੇਣਾ ਫਿਰ। ਤੇ ਹੈਲੋ ਗਾਇਸ, ਸਵਾਗਤ ਹੈ ਤੁਹਾਡਾ ਸਾਡੇ ਨਵੇਂ ਵਲੌਗ ਤੇ, Simran's Kitchen and Vlogs ਦੇ ਚੈਨਲ ਤੇ। ਤੇ ਹੁਣ ਆ ਵੇਖੋ, ਹੁਣ ਅੱਜ ਮੈਂ ਬਹੁਤ ਖੁਸ਼ ਆ ਕਿਉਂਕਿ ਨਾ ਇੱਧਰ ਅਸੀਂ ਅੰਬ ਲਿਆਂਦਾ ਵਾ ਤੇ ਅਮਰੂਦ ਜਿਹੜਾ ਉਹ ਨਾ ਅਸੀਂ ਪਹਿਲਾਂ ਤੋਂ ਲਾਇਆ। ਉਹ ਉਹ ਵੇਖੋ, ਉਹ ਵੇਖੋ, ਉਹ ਵੇਖੋ, ਉਹ ਵੇਖੋ, ਉਹ ਵੇਖੋ ਬਿੱਲੀ ਦਾ ਬੱਚਾ, ਉਹ ਬਿੱਲੀ ਦਾ ਬੱਚਾ, ਉਹ ਕਿੰਨਾ ਪਿਆਰਾ ਵਾ।
ਇੱਕ ਮਿੰਟ, ਮੈਂ ਨਾ ਤੁਹਾਨੂੰ ਸਾਰਿਆਂ ਨੂੰ ਦਿਖਾਉਂਦਾ ਵਾਂ। ਕਿੰਨਾ ਪਿਆਰਾ ਵਾ ਬਈ, ਪਿਆਰੀ ਕਿ ਪਿਆਰਾ ਪਤਾ ਨਹੀਂ। ਵਾਓ, ਆਹ ਵੇਖੋ, ਹੁਣ ਮੈਂ ਇੱਧਰ ਵੀਡੀਓ ਬਣਾਉਂਦੇ ਸੀ ਏਦਾਂ ਹੀ ਕਿ ਅਸੀਂ ਉਹ ਜਿਹੜਾ ਅਸੀਂ ਅੰਬ ਦਾ ਬੂਟਾ ਲਾਉਣਾ ਤੇ ਉਹ ਸਾਡਾ ਪਹਿਲਾਂ ਦਾ ਅਮਰੂਦ ਦਾ, ਅਸੀਂ ਹੁਣ ਨਾ ਉਹਦਾ ਡਰਮ ਜਿਹੜਾ ਵਾ ਉਹ 'ਚ ਅਸੀਂ ਆਹ ਜਿਹੜਾ ਅਮਰੂਦ ਲਾ ਦੇਣਾ ਤੇ ਅਸੀਂ ਇੱਕ ਨਵਾਂ ਡਰਮ ਲਿਆ ਕੇ ਉਹ ਜਿਹੜਾ ਅੰਬ ਦਾ ਉਹ 'ਚ ਪਾ ਦੇਣਾ ਤੇ ਫਿਰ ਅਸੀਂ ਉਹੀ ਵਾਲਾ ਕੱਟ ਕੇ ਉਹ 'ਚ ਅੰਬ ਪਾ ਦੇਣਾ। ਤੇ ਆਹ ਵੇਖੋ, ਇੱਧਰ ਮੈਂ ਵੀਡੀਓ ਬਣਾਉਂਦੇ ਤੇ ਮੈਂ ਦੇਖਿਆ ਤੇ ਫਿਰ ਨਾ ਫਟਾਫਟ ਮੈਂ ਹੋਰ ਜਿਹੜੀ ਵੀਡੀਓ ਔਨ ਕਰ ਲਈ ਹੈ ਨਾ।
ਫਿਰ ਵੰਸ਼ ਜਿਹੜਾ ਬਿੱਲੀ ਦੇ ਦੁਆਲੇ ਹੋ ਗਿਆ, ਕਿਉਂਕਿ ਅੱਜ ਵੰਸ਼ ਟਿਊਸ਼ਨ ਨਹੀਂ ਜਾਣਾ ਸੀ।
ਤੇ ਆਹ ਵੇਖਿਓ ਹੁਣ, ਉਹ ਵੇਖਣ ਦਾ ਤੁਸੀਂ ਬਿੱਲੀ ਦਾ ਬੱਚਾ।
ਅੱਜ ਮੈਂ ਤੇ ਵੰਸ਼ ਨੇ ਜਾਣਾ ਸੀ ਬਾਜ਼ਾਰ ਕਰਨ। ਤੇ ਪਹਿਲਾਂ ਅਸੀਂ ਬਣਾਈਆਂ ਘਰੇ ਵੀਡੀਓ, ਵੀਡੀਓ ਵੀਡੀਓ ਬਣਾ ਕੇ ਅਪਲੋਡ ਕਰਕੇ ਸਾਰਾ ਕੁਝ ਕਰਕੇ ਫਿਰ ਅਸੀਂ ਸ਼ਾਮਾਂ ਦੇ ਟਾਈਮ ਗਏ ਬਾਜ਼ਾਰ। ਸਾਡੀ ਘੜੀ ਬਹੁਤ ਦਿਨਾਂ ਦਾ ਸਹੀ ਟਾਈਮ ਨਹੀਂ ਦੱਸਣ ਦੀ ਸੀ, ਅਸੀਂ ਘੜੀ ਵੀ ਇੱਕ ਖਰੀਦਣੀ ਸੀ। ਫਿਰ ਨਵਦੀਪ ਨੇ ਕਿਹਾ ਕਿ ਮੇਰੇ ਲਈ ਇਹ ਚਾਦਰਾਂ ਵੀ ਲੈ ਕੇ ਆਇਓ। ਇਸ ਤਰ੍ਹਾਂ ਕਰਕੇ ਸਾਡੇ ਹੋਰ ਵੀ ਕਿੰਨੇ ਕੰਮ ਸੀ। ਸਰ੍ਹੋਂ ਦਾ ਤੇਲ ਲਿਆਉਣਾ ਸੀ, ਸਰ੍ਹੋਂ ਦਾ ਤੇਲ ਖਤਮ ਹੋਇਆ ਸੀ ਤਾਂ ਅਸੀਂ ਹਮੇਸ਼ਾ ਨਾ ਕੋਹਲੂ ਤੋਂ ਹੀ ਤੇਲ ਲਿਆਉਂਦੇ ਹਾਂ, ਪੈਕਟ ਵਾਲਾ ਤੇਲ ਜਿਹੜਾ ਨਾ ਇਸਤੇਮਾਲ ਨਹੀਂ ਕਰੀਦਾ। ਇਸੇ ਕਰਕੇ ਨਾ ਅਸੀਂ ਫਿਰ ਬਾਜ਼ਾਰ ਗਏ। ਬਾਜ਼ਾਰ ਜਾਣ ਤੋਂ ਪਹਿਲਾਂ ਫਿਰ ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਤੋੜੇ ਅਮਰੂਦ, ਛੋਟੇ ਛੋਟੇ ਅਮਰੂਦ ਆ, ਕਿਉਂਕਿ ਐਤਕੀ ਬਰਸਾਤ ਵਿੱਚ ਨਾ ਹੁਣ ਜਦੋਂ ਮੀਂਹ ਪੈ ਤੇ ਸਾਰੇ ਅਮਰੂਦ ਗਲ ਗਏ ਆ ਸਾਡੇ ਨੀ, ਅਤੇ ਜਿਹੜੇ ਫਿਰ ਨਿੱਕੇ ਨਿੱਕੇ ਜਿਹੇ ਹੁੰਦੇ ਆ ਨਾ, ਮੈਂ ਉਹ ਤੋੜ ਲੈਂਦੀ ਹਾਂ, ਕਿਉਂਕਿ ਚ ਕਦੀ ਕਦੀ ਜੀਅ ਕਰਦਾ ਮੂੰਹ 'ਚ ਅਮਰੂਦ ਪਾਈਏ। ਹੁਣ ਸਿਆਲ ਦੇ ਵਿੱਚ ਅੱਗੇ ਅਮਰੂਦ ਜਿਹੜੇ ਲੱਗਣਗੇ ਉਹ ਬੜੇ ਵਧੀਆ ਲੱਗਣਗੇ। ਫਿਰ ਮੈਨੂੰ ਵੰਸ਼ ਨੇ ਬਿੱਲੀ ਵਿਖਾਤੀ, ਆਹ ਦੇਖੋ ਮੰਮੀ ਬਿੱਲੀ ਦਾ ਬੱਚਾ ਵਾ, ਪਤਾ ਨਹੀਂ ਕੀ ਆ, ਬਿੱਲਾ ਵਾ ਕਿ ਬਿੱਲੀ ਆ। ਉਹਦੇ ਪਿੱਛੇ ਪਿੱਛੇ ਸੀ ਹੈ ਨਾ, ਕਦੀ ਮੇਰੇ ਵੱਲ ਕੈਮਰਾ ਕਰੇ, ਕਦੀ ਉਹਦੇ ਵੱਲ ਕੈਮਰਾ ਕਰੇ। ਮੈਂ ਬੜਾ ਬੋਲਿਆ, ਬੇਟਾ ਫੋਨ ਹੁਣ ਚਾਰਜ ਲਾ ਦੇ, ਇਹਨੂੰ ਚਾਰਜ ਲਾ, ਆਪਾਂ ਬਾਜ਼ਾਰ ਜਾਣਾ, ਸਾਨੂੰ ਚਾਹੀਦਾ ਵਾ। ਅਤੇ ਅੱਜ ਮੌਸਮ ਠੀਕ ਸੀ, ਕਿਉਂਕਿ ਅੱਜ ਸ਼ਾਮ ਦੇ ਟਾਈਮ ਵੀ ਮੀਂਹ ਨਹੀਂ ਪਿਆ, ਸਵੇਰੇ ਵੀ ਨਹੀਂ ਮੀਂਹ ਪਿਆ। ਇਸੇ ਕਰਕੇ ਕੱਲ੍ਹ ਵੀ ਅਸੀਂ ਬਾਜ਼ਾਰ ਕਰਨ ਗਏ ਸੀ, ਪਰ ਫਿਰ ਰਾਹ 'ਚ ਵਾਪਸ ਆ ਗਏ ਕਿਉਂਕਿ ਮੀਂਹ ਬੜੀ ਜ਼ੋਰ ਦੀ ਆ ਗਿਆ ਅਤੇ ਮੀਂਹ ਦੇ ਵਿੱਚ ਭਿੱਜ ਕੇ ਨਾ ਬਾਜ਼ਾਰ ਕਰਨ ਨੂੰ ਜੀਅ ਨਹੀਂ ਕਰਦਾ। ਅਤੇ ਮੈਂ ਕਿਹਾ ਚਲੋ ਅੱਜ ਤਾਂ ਥੋੜ੍ਹਾ ਜਿਹਾ ਫਰੱਕਾ ਲੱਗਾ, ਵੰਸ਼ ਅੱਜ ਤੂੰ ਟਿਊਸ਼ਨ ਨਾ ਜਾ, ਚੱਲ ਆਪਾਂ ਬਾਜ਼ਾਰ ਕਰਕੇ ਆਉਂਦੇ ਹਾਂ। ਉਹਨੂੰ ਮੈਂ ਅੱਜ ਛੁੱਟੀ ਕਰਵਾਤੀ ਟਿਊਸ਼ਨ ਦੀ। ਵੈਸੇ ਤਾਂ ਨਵਦੀਪ ਗੁੱਸੇ ਹੁੰਦੇ ਸੀ ਕਿ ਨਾ ਕਰੋ, ਪਰ ਜੇ ਉਹ ਟਿਊਸ਼ਨ ਤੋਂ ਆ ਕੇ ਅਸੀਂ ਜਾਂਦੇ ਤਾਂ ਬੜੀ ਅਸੀਂ ਲੇਟ ਹੋ ਜਾਣਾ ਸੀ, ਫਿਰ ਲੇਟ ਨਾ ਚੰਗਾ ਨਹੀਂ ਲੱਗਦਾ। ਮੈਂ ਕਿਹਾ ਚਲੋ ਫਿਰ ਸਾਡੇ ਵੀ ਹੋਰ ਵੀ ਕੰਮ ਹੁੰਦੇ ਆ, ਫਿਰ ਅਸੀਂ ਉਸ ਤੋਂ ਬਾਅਦ ਘਰ ਦੇ ਕੰਮ ਕਰਨੇ ਹੁੰਦੇ, ਫਿਰ ਵੀਡੀਓ ਵੀ ਸ਼ੂਟ ਕਰਨੀ ਹੁੰਦੀ ਆ, ਸਾਰਾ ਕੁਛ ਕਰਨਾ ਹੁੰਦਾ ਵਾ। ਫਿਰ ਨਵਦੀਪ ਦੇ ਵੀ ਕੰਮ ਹੁੰਦੇ ਆ। ਅੱਜ ਨਵਦੀਪ ਦਾ ਮਨ ਸੀ ਕਿ ਮੰਮੀ ਮੈਂ ਨਹੀਂ ਜਾਣਾ, ਤੁਸੀਂ ਜਾਓ। ਮੈਂ ਕਿਹਾ ਚਲੋ ਠੀਕ ਆ, ਨਾਲੇ ਅਸੀਂ ਮਾਂ ਪੁੱਤ ਘੁੰਮ ਕੇ ਆਉਂਦੇ ਹਾਂ, ਨਾਲੇ ਬੱਚੇ ਨੂੰ ਵੀ ਸ਼ੌਂਕ ਹੁੰਦਾ। ਫਿਰ ਬੜਾ ਸਮਾਨ ਜਿਹੜਾ ਨਿੱਕਾ ਨਿੱਕਾ ਘਰ ਦਾ ਸਮਾਨ ਹੁੰਦਾ ਕੁਛ ਨਾ ਕੁਛ, ਫਿਰ ਆਉਂਦਿਆਂ ਆਉਂਦਿਆਂ ਜਾਂ ਬੰਦਾ ਸੋਚ ਕੇ ਕੁਛ ਜਾਂਦਾ, ਆਉਂਦਿਆਂ ਆਉਂਦਿਆਂ ਲਿਫਾਫੇ ਭਰੇ ਹੀ ਆਉਂਦੇ ਆ। ਖਾਣ ਪੀਣ ਦਾ ਸਮਾਨ ਲੈ ਲਓ, ਆਹ ਮੂਲੀ ਲੈ ਲਓ, ਆਹ ਮਿਕਸਚਰ ਲੈ ਲਓ, ਆਹ ਫਲਾਨੀ ਚੀਜ਼ ਲੈ ਲਓ, ਹੈ ਨਾ। ਘੜੀਆਂ ਦੇ ਸੈੱਲ ਲਿਆਂਦੇ, ਏ ਸੀ ਦੇ ਰਿਮੋਟ ਦਾ ਸੈੱਲ ਜਿਹੜਾ ਖਰਾਬ ਹੋਏ ਸੀ, ਬੈਟਰੀਆਂ ਉਹ ਲਿਆਂਦੀਆਂ। ਕਿੰਨੇ ਦਿਨਾਂ ਦੀ ਸੋਚਣ ਦੀ ਸੀ। ਘੜੀ ਸਾਡੀ ਬਾਰ ਬਾਰ ਟਾਈਮ ਪਿੱਛੇ ਹੋ ਜਾਂਦਾ ਸੀ, ਘੜੀ ਦਾ ਟਾਈਮ ਪਿੱਛੇ ਹੋਣਾ ਚੰਗਾ ਨਹੀਂ ਹੁੰਦਾ, ਇਸ ਕਰਕੇ ਘੜੀ ਮੈਂ ਕੱਲ੍ਹ ਰਾਤ ਨੂੰ ਉਤਾਰ ਕੇ ਰੱਖਤੀ। ਵੰਸ਼ ਉਤਾਰ ਕੇ ਰੱਖ, ਕੱਲ੍ਹ ਨਵੀਂ ਘੜੀ ਲਿਆਵਾਂਗੇ ਅਤੇ ਘੜੀ ਜਿਹੜੀ ਨਵੀਂ ਲਗਾਵਾਂਗੇ, ਇਹ ਵਾਲੀ ਘੜੀ ਆਪਾਂ ਨਾ ਨਹੀਂ ਲਗਾਉਣੀ ਆ।
ਕਿਉਂਕਿ ਘੜੀ ਦਾ ਟਾਈਮ ਸਹੀ ਹੋਣਾ ਬਹੁਤ ਜ਼ਰੂਰੀ ਆ। ਅਤੇ ਉਹ ਪਿੱਛੇ ਹੋ ਜਾਂਦੀ ਸੀ ਅਤੇ ਨਿੱਕੇ ਨਿੱਕੇ ਜਿਹੇ ਅਮਰੂਦ ਸੀ, ਪਰ ਫਿਰ ਵੀ ਮੈਂ ਤੋੜ ਲਏ, ਚਲੋ ਖਾ ਲਵਾਂਗੇ, ਹੈ ਨਾ, ਕਿਉਂਕਿ ਜੇ ਉੱਤੇ ਲੱਗੇ ਰਹਿਣਗੇ ਨਾ ਤਾਂ ਉਹ ਜਿਹੜੇ ਚਮਗਿੱਦੜਾਂ ਨੇ ਰਾਤ ਨੂੰ ਖਾ ਹੀ ਜਾਣੇ। ਪਹਿਲਾਂ ਵੀ ਬਹੁਤ ਸਾਰੇ ਅਮਰੂਦ ਜਿਹੜੇ ਆ ਨਾ ਖਾ ਗਏ ਆ ਅਤੇ ਹੁਣ ਉਹਨਾਂ ਨੇ ਫਿਰ ਖਾ ਜਾਣੇ ਸੀ। ਉਸ ਤੋਂ ਬਾਅਦ ਕਦੀ ਵੰਸ਼ ਨੇ ਉੱਧਰ ਕੈਮਰਾ, ਕਦੀ ਉੱਧਰ। ਮੈਂ ਬਥੇਰਾ ਕਿਹਾ ਵੰਸ਼ ਛੱਡ ਦੇ ਹੁਣ ਕੈਮਰਾ, ਪਰ ਕਿੱਥੇ ਉਹ ਛੱਡਦਾ। ਬੱਚਿਆਂ ਦਾ ਤਾਂ ਇੱਕ ਸੁਭਾਅ ਹੋ ਜਾਂਦਾ, ਬੱਚਿਆਂ ਦੇ ਹੱਥ 'ਚ ਫੋਨ ਆ ਜਾਏ ਨਾ ਛੱਡਦੇ ਨਹੀਂ। ਅਤੇ ਮੇਰੇ ਵੱਲ ਵੇਖਣ ਦਾ ਕਿ ਮੰਮੀ ਤੁਸੀਂ ਨਿੱਕੇ ਨਿੱਕੇ ਬੱਚੇ ਬੱਚੇ ਅਮਰੂਦ ਤੋੜ ਲਏ। ਮੈਂ ਕਿਹਾ ਕੋਈ ਗੱਲ ਨਹੀਂ, ਇਹ ਬਾਜ਼ਾਰ ਜਾਏਗਾ ਤੀਹ ਚਾਲੀ ਰੁਪਏ ਕਿੱਲੋ ਵਿਕਣ ਮਿਲਣੇ ਆ ਅਤੇ ਘਰ ਦੇ ਆ ਨਾ, ਇਹਨਾਂ ਦੀ ਕੋਈ ਕਦਰ ਨਹੀਂ ਹੋਣ ਡਈ ਆ। ਫਿਰ ਮੈਂ ਉਹਨਾਂ ਨੂੰ ਤੋੜ ਕੇ ਲਿਆ, ਖਾ। ਉੱਧਰ ਫਿਰ ਵਾੜੀ ਵਿਖਾਉਣ ਲੱਗ ਪਿਆ ਅਤੇ ਅੰਬ ਦਾ ਬੂਟਾ ਵੇਖ ਕੇ ਤਾਂ ਇੰਨਾ ਖੁਸ਼ ਲੱਗਦਾ ਜਿੱਦਾਂ ਹੁਣੇ ਹੁਣੇ ਅੰਬ ਹੀ ਚੂਪ ਲੈਣੇ ਹੁੰਦੇ ਆ, ਅਜੇ ਦੋ ਸਾਲ ਤਿੰਨ ਸਾਲ ਇਹਨੂੰ ਹੁੰਦੇ ਨੂੰ, ਕਿਉਂਕਿ ਇਹ ਸਾਡਾ ਨਾ ਘਰ ਦਾ ਅੰਬ ਦਾ ਬੂਟਾ। ਇਹਦੇ ਜਿਹੜੇ ਅੰਬ ਆ ਨਾ ਇਹ ਬੜੇ ਮਿੱਠੇ। ਪਹਿਲਾਂ ਸਾਡੇ ਚਾਚਾ ਜੀ ਦੇ ਘਰ ਬੂਟਾ ਲੱਗਾ ਹੋਇਆ ਵਾ ਅਤੇ ਉਹਦੇ ਹੀ ਅੰਬ ਜਿਹੜੇ ਆ ਨਾ ਇਹ ਆਪਣੇ ਅੰਬ ਉਗਾਏ ਅਤੇ ਉਹ ਵਾਲਾ ਬੂਟਾ ਵਾ ਅੰਬ ਦੇ ਬਹੁਤ ਵਧੀਆ ਅਤੇ ਬੜੇ ਮਿੱਠੇ ਆ ਔਰ ਸਾਈਜ਼ ਵੀ ਬੜਾ ਵੱਡਾ, ਅੱਧਾ ਕਿਲੋ ਦਾ ਤਾਂ ਇੱਕ ਹੀ ਅੰਬ ਆ। ਇੱਧਰ ਗੁਲਾਬ ਦੇ ਬੂਟੇ ਵਿਖਾ, ਸਾਡੇ ਗੁਲਾਬ ਲੱਗੇ ਆ, ਹੈ ਨਾ। ਅਤੇ ਉੱਧਰ ਇੱਕ ਚੀਲ ਆ ਗਈ, ਚੀਲ ਨੂੰ ਵਿਖਾਉਣ ਲੱਗ ਪਿਆ, ਹੈ ਨਾ। ਮੈਂ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਕਿ ਅੱਜ ਤਾਂ ਉਹਨੇ ਸਾਰੀ ਕੁਦਰਤ ਜਿਸ ਤਰ੍ਹਾਂ ਨਾ ਘਰੇ ਹੀ ਲੈ ਆਂਦੀ ਹੋਵੇ। ਅੱਜ ਸਾਰਾ ਵਲੋਗ ਜਿੰਨਾ ਵੀ ਹੈ ਨਾ ਕੁਦਰਤ 'ਤੇ ਬਣਾਇਆ ਵਾ। ਕਦੀ ਬੱਦਲ ਵਿਖਾ ਦੇਵੇ, ਕਦੀ ਆ ਕਾਂ ਆ ਗਿਆ, ਕਬੂਤਰ ਆ ਗਿਆ। ਅਤੇ ਕਬੂਤਰ ਹਮੇਸ਼ਾ ਹੀ ਆਉਂਦੇ, ਕਬੂਤਰ ਬੜੇ ਚੰਗੇ ਲੱਗਦੇ ਆ, ਬੜੀ ਸ਼ਾਂਤੀ ਜਿਹੀ ਹੁੰਦੀ ਜਦੋਂ ਕਬੂਤਰ ਆਉਂਦੇ ਨਾ ਘਰੇ। ਅਤੇ ਹੁਣ ਫਿਰ ਉਸ ਤੋਂ ਬਾਅਦ ਆ ਨਾ ਆਪਾਂ ਸਾਰਾ ਕੁਛ ਕਰਨ ਤੋਂ ਬਾਅਦ ਆ ਚੱਲ ਗਏ ਬਾਜ਼ਾਰ।
ਅਸਲਾਮ ਵਾਲੇਕੁਮ ਜੀ।
ਅਤੇ ਬਾਜ਼ਾਰ ਗਏ, ਉਸ ਤੋਂ ਬਾਅਦ ਬਾਜ਼ਾਰ ਗਏ, ਬਾਜ਼ਾਰੋਂ ਆਏ ਅਤੇ ਹਜੇ ਬਾਜ਼ਾਰ ਜਾਣ ਦੀ ਤਿਆਰੀ ਹੋਣ ਡਈ ਸੀ। ਹਜੇ ਅਸੀਂ ਬਾਜ਼ਾਰ ਨਾ ਗਏ ਨਹੀਂ ਸੀ, ਕਿਉਂਕਿ ਹਜੇ ਚਾਹ ਪਾਣੀ ਪੀਣਾ ਸੀ, ਪੀ ਪਾ ਕੇ ਵੀਡੀਓ ਬਣਾ ਕੇ ਫੇਰ ਹੀ ਜਾਣਾ ਸੀ। ਅਤੇ ਹਜੇ ਨਾ ਕਿਸੇ ਨੇ ਆਉਣਾ ਸੀ, ਉਹਦਾ ਇੰਤਜ਼ਾਰ ਕਰਦੇ। ਇੱਧਰ ਅਸੀਂ ਨਾ ਰੋਟੀ ਰੱਖੀ ਕੰਧ 'ਤੇ, ਕਾਵਾਂ ਵਾਸਤੇ ਰੋਟੀ ਰੱਖ ਦਿੱਤੀ, ਕਾਂ ਖਾ ਲੈਂਦੇ ਆ। ਅਤੇ ਹਜੇ ਕਾਂ ਆਏ ਨਹੀਂ ਸੀ, ਸ਼ਾਮ ਦੇ ਵੇਲੇ ਉਹ ਆਉਣਗੇ, ਲੈ ਕੇ ਚੱਲ ਜਾਣਗੇ। ਸਵੇਰੇ ਵੀ ਖਾਂਦੇ ਆ, ਸ਼ਾਮ ਨੂੰ ਵੀ ਆਉਂਦੇ ਉਹਨਾਂ ਦਾ। ਇੱਧਰ ਵਾੜੀ ਦੇ ਵਿੱਚ ਸਾਰਾ ਕੁਛ, ਸਾਰੇ ਬੂਟੇ ਵੰਸ਼ ਨੇ ਵਿਖਾਤੇ। ਅਤੇ ਵਾੜੀ ਦੇ ਵਿੱਚ ਸੱਪ ਦੇ ਬੂਟੇ, ਇਹ ਉਹ ਬੜਾ ਕੁਛ ਸੀ। ਸੱਪ ਦੇ ਬੂਟੇ ਮਤਲਬ ਬੂਟੀ ਜਿਹੀ ਹੁੰਦੀ ਜਿਹਨਾਂ ਸੱਪ ਨਹੀਂ ਆਉਂਦਾ। ਅੱਜ ਇੱਕ ਹੋਰ ਚੀਜ਼ ਹੋਈ, ਜੇ ਤੁਸੀਂ ਬਾਜ਼ਾਰ ਗਏ ਨਾ ਅਤੇ ਇੱਕ ਸਕੂਟਰੀ ਦੇ ਅੱਗੇ ਹੈਂਡਲ ਦੇ ਵਿੱਚ ਨਾ ਸੱਪ ਵੜ ਗਿਆ। ਉਹਨੂੰ ਨਾ ਉਹਨਾਂ ਨੇ ਬੜਾ ਸਾਰਾ ਬਾਜ਼ਾਰ ਉੱਥੇ ਇਕੱਠਾ ਹੋਇਆ ਸੀ ਅਤੇ ਉਹਨੂੰ ਨਾ ਕੱਢਣ ਦਿਆ ਸੀ। ਅਤੇ ਜਦੋਂ ਕੱਢਿਆ ਅਤੇ ਆਪਣਾ ਇੱਕ ਬਾਂਹ ਜਿੱਡਾ ਲੰਮਾ ਸੱਪ ਸਕੂਟਰੀ ਦੇ ਅੱਗੋਂ ਬ੍ਰੇਕ ਜਿੱਥੇ ਹੁੰਦੀ ਹੈ ਨਾ ਉੱਥੇ ਵੜਿਆ ਹੋਇਆ ਸੀ, ਉੱਥੋਂ ਕੱਢਿਆ ਉਹਨੂੰ ਫਿਰ। ਹੂੰ ਅਤੇ ਇਹੋ ਜਿਹੀਆਂ ਤਾਂ ਗੱਲਾਂ ਬਾਤਾਂ। ਫਿਰ ਫਿਰ ਵੀ ਮੈਂ ਥੋੜ੍ਹਾ ਜਿਹਾ ਸੋਚਿਆ ਕਿ ਅਮਰੂਦ ਖਾਣ ਤੋਂ ਬਾਅਦ ਚਾਹ ਬਣਾਉਂਦੇ, ਚਾਹ ਚੂਹ ਬਣਾਵਾਂਗੇ, ਚਾਹ ਚੂਹ ਪੀਵਾਂਗੇ, ਤਦ ਤੱਕ ਸ਼ਾਮ ਹੋ ਜੂਗੀ। ਕਿਉਂਕਿ ਬਾਜ਼ਾਰ ਜਾਣ ਦਾ ਟਾਈਮ ਜਿਹੜਾ ਨਾ ਸ਼ਾਮ ਜਿਹੇ ਦਾ ਠੀਕ ਰਹਿੰਦਾ ਵਾ, ਫਿਰ ਬਾਅਦ 'ਚ ਥਕਾਵਟ ਹੋ ਜਾਂਦੀ, ਘਰੇ ਆ ਕੇ ਵੀ ਉਨਾ ਕੁਛ ਖਾਸ ਕੰਮ ਤਾਂ ਹੁੰਦਾ ਨਹੀਂ ਆ। ਇਸ ਲਈ ਪਹਿਲਾਂ ਸਾਰੇ ਕੰਮ ਕਰਕੇ ਖਤਮ ਕਰਕੇ ਹੀ ਜਾਵਾਂਗੇ। ਅਤੇ ਬਾਰ ਬਾਰ ਵੰਸ਼ ਨੇ ਕਦੀ ਉੱਧਰ ਕੈਮਰਾ ਅਤੇ ਕਦੀ ਉੱਧਰ ਕੈਮਰਾ। ਵੰਸ਼ ਨੇ ਤਾਂ ਅੱਜ ਸਾਰਾ ਦਿਨ ਆਹੀ ਫੁੱਲ ਬੂਟੇ ਅਤੇ ਸਾਰੀ ਕੁਦਰਤ ਹੀ ਵਿਖਾਈ ਆ।
ਅੱਜ ਦਾ ਤੁਸੀਂ ਸਾਡਾ ਜਿਹੜਾ ਵਲੌਗ ਦੇਖੋਗੇ ਤੇ ਸਾਰੇ ਜਾਣੇ ਕੀ ਆ ਵੰਸ਼ ਨੇ ਕੀ ਬੂਟੇ ਵਿਖਾਏ ਆ, ਕਿਉਂਕਿ ਬੱਚਿਆਂ ਦਾ ਕੰਮ, ਬੱਚਿਆਂ ਦੇ ਇੱਕ ਵਾਰੀ ਫੋਨ ਹੱਥ 'ਚ ਆ ਜੇ ਨਾ। ਤੇ ਮੈਂ ਕਿਹਾ, ਮੈਂ ਕਿਹਾ ਬੇਟਾ ਅੱਜ ਤੂੰ ਬੜੀ ਵੀਡੀਓ ਲੰਮੀ ਕਰ ਦੇਣੀ। ਕਹਿੰਦੇ ਨਹੀਂ, ਹੁਣ ਪਤਾ ਨਹੀਂ ਇੱਥੇ ਕੀ ਵਿਖਾਉਣ ਦਿਆ ਵਾ। ਉਹ ਫਿਰ ਬਿੱਲੀ ਦਾ ਬੱਚਾ ਉੱਧਰ ਚਲੇ ਗਿਆ ਤਾਂ ਵਿਖਾਉਣ ਦਿਆ ਵਾ। ਤੇ ਉਸ ਤੋਂ ਬਾਅਦ ਕਦੀ ਉੱਧਰ ਲੈ ਜਾ ਕੈਮਰਾ, ਕਦੀ ਉੱਧਰ ਲੈ ਜਾ ਕੈਮਰਾ, ਫਿਰ ਮੇਰੇ ਪਿੱਛੇ ਪਿੱਛੇ। ਤੇ ਉਸ ਤੋਂ ਬਾਅਦ ਆਪਾਂ ਚਲੇ ਗਏ ਅੰਦਰ। ਅੰਦਰ ਜਾਣ ਤੋਂ ਬਾਅਦ ਮੈਂ ਚਾਹ ਧਰੀ। ਚਾਹ ਧਰਨ ਤੋਂ ਬਾਅਦ ਹੋਏ ਤਿਆਰ। ਤਿਆਰ ਹੋਣ ਤੋਂ ਬਾਅਦ ਆਪਾਂ ਕੀਤੀ ਵੀਡੀਓ ਸ਼ੂਟ। ਵੀਡੀਓ ਸ਼ੂਟ ਕਰਕੇ ਗਏ ਬਾਜ਼ਾਰ, ਉੱਥੇ ਵੀ ਥੋੜ੍ਹਾ ਕੰਮ ਕਰਨਾ ਸੀ, ਉਹ ਵੀ ਕੰਮ ਕੀਤਾ।
ਆ ਵੇਖੋ, ਉਹ ਜਿਹੜਾ ਕਾਂ ਨਾ ਉਧਰ ਵੇਖੋ, ਸਾਰਿਆਂ ਨੂੰ ਬੁਲਾਉਣ ਡਿਆ ਵਾ।
ਬਾਕੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਉੱਧਰ ਕਾਂ ਵਿਖਾਉਂਦੇ ਕਿ ਕਾਂ ਆ ਗਿਆ, ਉਹ ਦੂਜੇ ਕਾਵਾਂ ਨੂੰ ਦੱਸਣ ਦਿਆ।
ਚਲ ਗਿਆ ਉਹ।
ਇੱਧਰ ਜਿਹੜੇ ਕਬੂਤਰਾਂ ਨੂੰ ਕਣਕ ਪਾਈ ਦੀ, ਉਹ ਕਣਕ ਦਾ ਡੱਬਾ ਲੈ ਕੇ। ਵੈਸੇ ਕਬੂਤਰਾਂ ਦੀ ਨਾ ਕਣਕ ਦੀ ਸਪੀਡ ਬੜੀ ਰਹਿੰਦੀ ਹੈ। ਸਪੀਡ ਇੰਨੀ ਆ ਨਾ ਕਿ ਮੈਨੂੰ ਲੱਗਦਾ ਕਿੱਲੋ ਕਣਕ ਉਹ ਦਸ ਮਿੰਟ ਦੇ ਵਿੱਚ ਖਤਮ ਕਰ ਦਿੰਦੇ, ਕਿਉਂਕਿ ਅਸੀਂ ਇੱਕ ਕੌਲੀ ਵੱਡੀ ਪਾਈ ਦੀ ਆ ਨਾ ਤੇ ਪੰਜ ਕੁ ਮਿੰਟ ਲਾਉਂਦੇ ਆ। ਵੀਹ ਪੱਚੀ ਕਬੂਤਰ ਜਿਹੜੇ ਆ ਨਾ ਤਕਰੀਬਨ ਹੀ ਰੋਜ਼ ਆਉਂਦੇ ਆ। ਤੇ ਉਹ ਮੈਂ ਫਿਰ ਕਿਹਾ, ਮੈਂ ਕਿਹਾ ਛੱਡ ਤੂੰ ਇੱਧਰ ਫੜਾ। ਉਸ ਤੋਂ ਬਾਅਦ ਵੀਡੀਓ ਕੀਤੀ ਸ਼ੂਟ। ਵੀਡੀਓ ਸ਼ੂਟ ਕਰਨ ਤੋਂ ਬਾਅਦ ਆਪਾਂ ਚੱਲ ਗਏ ਬਾਜ਼ਾਰ। ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਕਮੈਂਟ ਕਰਕੇ ਚੱਲ ਦੱਸਿਓ। ਮਿਲਦੇ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ। ਵਲੌਗ ਚੰਗਾ ਲੱਗਾ, ਵੀਡੀਓ ਚੰਗੀ ਲੱਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਸਭ ਨੂੰ ਸਤਿ ਸ੍ਰੀ ਅਕਾਲ। ਠੀਕ ਹੈ, ਵਧੀਆ ਵਾ।